ਨਮਸਕਾਰ ਬੱਚਿਓ, ਅੱਜ ਅਸੀਂ ਕਰਾਂਗੇ ਨਿਬੰਧ ਗੁਰ ਸੰਗਤ ਬਾਣੀ ਦਾ ਸਾਰ। ਤੇ ਬੇਟਾ, ਸਾਰ ਇਸ ਤਰ੍ਹਾਂ ਹੈ। ਪਹਿਲੇ ਪੁਆਇੰਟ ਵਿੱਚ ਤੁਸੀਂ ਲਿਖੋਗੇ ਕਰਾਮਾਤੀ ਸਮਾਜ। ਇਹ ਨਿਬੰਧ ਗਿਆਨੀ ਹੀਰਾ ਸਿੰਘ ਦਰਦ ਦੀ ਰਚਨਾ ਹੈ। ਇਸ ਲੇਖ ਵਿੱਚ ਦੱਸਿਆ ਗਿਆ ਹੈ ਕਿ ਪੰਦਰਵੀਂ ਸਦੀ ਵਿੱਚ ਚਮਤਕਾਰ ਪ੍ਰਧਾਨ ਸਨ। ਗੁਰੂਆਂ, ਪੀਰਾਂ ਤੇ ਅਵਤਾਰਾਂ ਦਾ ਵੱਡਾ ਗੁਣ ਉਹਨਾਂ ਦੁਆਰਾ ਕੀਤੇ ਗਏ ਚਮਤਕਾਰਾਂ ਨੂੰ ਮੰਨਿਆ ਜਾਂਦਾ ਸੀ। ਉਸ ਸਮੇਂ ਇਹ ਮੰਨਿਆ ਜਾਂਦਾ ਸੀ ਕਿ ਜਨਮ, ਮਰਨ, ਬਿਮਾਰੀ, ਅਰੋਗਤਾ, ਵਰਖਾ, ਔੜ, ਔੜ ਮਤਲਬ ਹੁੰਦਾ ਸੋਕਾ, ਕਾਲ, ਭੂਚਾਲ ਆਦਿ ਦਾ ਸੰਬੰਧ ਸਿਰਫ ਕਰਾਮਾਤਾਂ ਨਾਲ ਹੀ ਹੁੰਦਾ ਹੈ। ਜੇਕਰ ਕਿਸੇ ਦੇ ਘਰ ਮੁੰਡਾ ਜੰਮਦਾ ਤਾਂ ਉਸ ਨੂੰ ਕਿਸੇ ਗੁਰੂ, ਪੀਰ, ਅਵਤਾਰ, ਸੰਤ, ਮੜ੍ਹੀ, ਕਬਰ ਜਾਂ ਮਠ ਮੂਰਤੀ ਦੀ ਬਖਸ਼ਿਸ਼ ਸਮਝਿਆ ਜਾਂਦਾ ਸੀ। ਜੇਕਰ ਕਿਸੇ ਦੇ ਘਰ ਸੰਤਾਨ ਨਾ ਹੁੰਦੀ ਤਾਂ ਇਸ ਨੂੰ ਕਿਸੇ ਦਾ ਸ਼ਰਾਪ, ਬੇਅਦਬੀ ਜਾਂ ਪਾਪ ਦਾ ਫਲ ਸਮਝਿਆ ਜਾਂਦਾ ਸੀ। ਨੰਬਰ ਦੋ, ਕਰਾਮਾਤੀ ਮਨੁੱਖ ਦੀ ਸਮਾਜ ਵਿੱਚ ਸਥਿਤੀ। ਉਸ ਸਮੇਂ ਜੇਕਰ ਕਿਸੇ ਮਨੁੱਖ ਨੂੰ ਰੱਬ ਦਾ ਭੇਜਿਆ ਜਾਂ ਰੱਬ ਤੱਕ ਪਹੁੰਚ ਰੱਖਣ ਵਾਲਾ ਕਰਾਮਾਤੀ ਪੁਰਸ਼ ਸਮਝਿਆ ਜਾਂਦਾ ਸੀ ਤਾਂ ਉਸ ਦੇ ਨਾਲ-ਨਾਲ ਉਸ ਮਨੁੱਖ ਦੇ ਪੂਰੇ ਪਰਿਵਾਰ ਲਈ ਲਹਿਰਾਂ ਬਹਿਰਾਂ ਲੱਗ ਜਾਂਦੀਆਂ ਸਨ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਕੋਈ ਬੰਦਾ ਪਰਮਾਤਮਾ ਦਾ ਭੇਜਿਆ ਹੋਇਆ ਜਾਂ ਰੱਬ ਦਾ ਰੂਪ ਮੰਨ ਲਿਆ ਜਾਂਦਾ ਸੀ ਤੇ ਇਸ ਚੀਜ਼ ਦਾ ਫਾਇਦਾ ਉਸਦੇ ਪਰਿਵਾਰ ਨੂੰ ਵੀ ਹੁੰਦਾ ਸੀ। ਕਿਉਂ ਹੁੰਦਾ ਸੀ? ਕਿਉਂਕਿ ਲੋਕੀ ਬਹੁਤ ਚੜ੍ਹਾਵੇ ਚੜ੍ਹਾਉਂਦੇ ਸੀ, ਉਹਨਾਂ ਨੂੰ ਗੁਰੂ ਮੰਨ ਲੈਂਦੇ ਸੀ, ਆਮ ਮਨੁੱਖ ਨੂੰ ਵੀ ਗੁਰੂ ਮੰਨ ਲੈਂਦੇ ਸੀ ਤੇ ਉਹਨਾਂ ਦੀ ਫੈਮਿਲੀ, ਪਰਿਵਾਰ ਨੂੰ ਵੀ ਕਾਫੀ ਜ਼ਿਆਦਾ ਲਾਭ ਹੁੰਦਾ ਸੀ। ਅਜਿਹੇ ਵਿਅਕਤੀ ਦੇ ਬਚਨਾਂ, ਨਜ਼ਰ, ਛੋਹ, ਬੈਠਣ ਦੀ ਥਾਂ, ਰੁੱਖਾਂ ਤੇ ਤਲਾਬਾਂ ਵਿੱਚ ਵੀ ਸ਼ਕਤੀ ਭਰ ਗਈ ਸਮਝੀ ਜਾਂਦੀ ਸੀ। ਉਸ ਸਮੇਂ ਲੋਕ ਇੰਨੇ ਅੰਧ ਵਿਸ਼ਵਾਸ ਵਿੱਚ ਘਿਰੇ ਹੋਏ ਸਨ ਕਿ ਮਤਲਬ ਜਦੋਂ ਵੀ ਕੋਈ ਪਰਮਾਤਮਾ ਦਾ ਨਾਂ ਲੈਂਦਾ ਸੀ ਤੇ ਕਹਿੰਦੇ ਕਿ ਇਹਦੇ ਜਿਸ ਜਗ੍ਹਾ ਤੇ ਉਹ ਬੈਠੇਗਾ ਬੰਦਾ, ਉਸ ਜਗ੍ਹਾ ਵਿੱਚ ਵੀ ਪਾਵਰ ਹੈ, ਉਸ ਦੀ ਨਜ਼ਰ ਵਿੱਚ ਵੀ ਪਾਵਰ ਹੈ ਤੇ ਜੇ ਸੋਹ ਨਾ ਛੋਹ ਮਤਲਬ ਛੂਹ, ਉਹਨਾਂ ਦੇ ਛੂਹਣ ਨਾਲ ਵੀ ਪਾਵਰ ਹੈ ਤੇ ਇਹ ਚੀਜ਼ਾਂ ਮੰਨੀਆਂ ਜਾਂਦੀਆਂ ਸਨ। ਇੱਥੋਂ ਤੱਕ ਹੀ ਬਸ ਨਹੀਂ, ਸਗੋਂ ਉਸ ਦੀ ਸੰਤਾਨ, ਚੇਲੇ, ਚੇਲੀਆਂ, ਕੱਪੜਿਆਂ, ਜੁੱਤੀਆਂ, ਜੂਠ, ਘੋੜਿਆਂ ਤੇ ਕੁੱਤਿਆਂ ਵਿੱਚ ਵੀ ਕਰਾਮਾਤਾਂ ਮੰਨੀਆਂ ਜਾਂਦੀਆਂ ਸਨ। ਕਰਾਮਾਤਾਂ ਮਤਲਬ ਚਮਤਕਾਰ ਜਾਂ ਪਾਵਰ ਜਾਂ ਸ਼ਕਤੀ ਕਹਿ ਸਕਦੇ ਹੋ। ਉਸ ਸਮੇਂ ਦੀ ਵੱਡੀ ਪੈਦਾਵਾਰੀ ਤੇ ਆਮਦਨੀ ਦਾ ਵੱਡਾ ਕਾਰਖਾਨਾ ਰੱਬ ਦਾ ਭੇਜਿਆ ਹੋਇਆ ਜਾਂ ਰੱਬ ਤੱਕ ਪਹੁੰਚ ਰੱਖਣ ਵਾਲਾ ਬੰਦਾ ਬਣ ਜਾਣਾ ਹੀ ਹੁੰਦਾ ਸੀ।
ਹਿੰਦੁਸਤਾਨ ਵਿੱਚ ਅੱਜ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਅਜਿਹੇ ਟਿਕਾਣੇ ਮਿਲ ਜਾਣਗੇ, ਜਿੱਥੇ ਇਹੋ ਜਿਹੇ ਕਰਾਮਾਤੀ ਕਾਰਖਾਨੇ ਚੱਲ ਰਹੇ ਹਨ। ਨੰਬਰ ਤਿੰਨ, ਗੁਰੂ ਜੀ ਦਾ ਸਿੱਧਾਂ ਕੋਲ ਜਾਣਾ। ਗੁਰੂ ਨਾਨਕ ਦੇਵ ਜੀ ਜਦੋਂ ਸਿੱਧਾਂ ਕੋਲ ਪਹੁੰਚੇ ਤਾਂ ਉਹਨਾਂ ਨੇ ਗੁਰੂ ਜੀ ਨੂੰ ਆਪਣਾ ਨਵਾਂ ਸ਼ਰੀਕ ਸਮਝਿਆ। ਸ਼ਰੀਕ ਦਾ ਮਤਲਬ ਦੁਸ਼ਮਣ। ਅਤੇ ਗੁਰੂ ਜੀ ਨਾਲ ਮਿਲਦੇ ਹੀ ਇਹ ਗੱਲ ਉਹਨਾਂ ਨੂੰ ਕਿਹਾ ਕਿ ਸੁਣਿਆ ਹੈ ਕਿ ਉਹ ਬੜੇ ਕਰਾਮਾਤੀ ਤੇ ਸ਼ਕਤੀ ਵਾਲੇ ਹਨ, ਇਸ ਕਰਕੇ ਉਹ ਉਹਨਾਂ ਨੂੰ ਵੀ ਕੋਈ ਚਮਤਕਾਰ ਦਿਖਾਉਣ। ਕਹਿਣ ਦਾ ਭਾਵ ਹੈ ਕਿ ਜਦੋਂ ਗੁਰੂ ਜੀ ਸਿੱਧਾਂ ਕੋਲ ਗਏ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਚਮਤਕਾਰ ਦਿਖਾਓ। ਆਪਣੀਆਂ ਕਰਾਮਾਤਾਂ ਦਿਖਾਉਂਦਿਆਂ ਸਿੱਧਾਂ ਵਿੱਚੋਂ ਕਈ ਸਿੱਧ ਛਿਪਣ ਲੱਗੇ, ਕਈ ਪ੍ਰਗਟ ਹੋਣ ਲੱਗੇ, ਕਈ ਦੂਜਿਆਂ ਦੇ ਦਿਲਾਂ ਦੀਆਂ ਗੱਲਾਂ ਦੱਸਣ ਲੱਗੇ ਤੇ ਕਈ ਆਕਾਸ਼ ਵਿੱਚ ਉੱਡਣ ਲੱਗੇ। ਇਹ ਦੇਖ ਕੇ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਇਹ ਕਰਾਮਾਤਾਂ ਨਿਰਾਰਥਕ ਹਨ। ਨਿਰਾਰਥਕ ਤੋਂ ਭਾਵ ਫਜ਼ੂਲ ਹਨ। ਉਹਨਾਂ ਕੋਲ ਤਾਂ ਇਨਕਲਾਬੀ ਕਰਾਮਾਤਾਂ ਹਨ, ਜੋ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਕੱਢ ਕੇ ਉਹਨਾਂ ਦੇ ਕਸ਼ਟਾਂ ਨੂੰ ਦੂਰ ਕਰਦੇ ਹਨ। ਉਹਨਾਂ ਨੇ ਦੱਸਿਆ ਕਿ ਉਹ ਦੋ ਕਰਾਮਾਤਾਂ ਹਨ, ਬਾਣੀ ਤੇ ਸੰਗਤ। ਇਹ ਸੁਣ ਕੇ ਸਿੱਧ ਘਬਰਾ ਗਏ, ਕਿਉਂਕਿ ਉਹਨਾਂ ਦੀਆਂ ਗੱਦੀਆਂ ਤੇ ਮਾਨਤਾ ਦਾ ਆਧਾਰ ਹੀ ਲੋਕਾਂ ਦੀ ਅਗਿਆਨਤਾ, ਨਾਸਮਝੀ ਅਤੇ ਗੁੰਮਰਾਹੀ ਸੀ। ਪਰ ਗੁਰੂ ਜੀ ਦੀ ਬਾਣੀ ਗਿਆਨ ਦਾ ਚਾਨਣ ਦੇ ਕੇ ਲੋਕਾਂ ਨੂੰ ਸੁਚੇਤ ਕਰਨ ਤੇ ਗੱਦੀਧਾਰੀ ਦੀ ਪ੍ਰਥਾ ਨੂੰ ਖਤਮ ਕਰਕੇ ਸਮਾਨਤਾ ਦਾ ਸਿਧਾਂਤ ਦੇਣਾ ਸੀ। ਸੁਚੇਤ ਮਤਲਬ ਜਾਗਰਿਤ ਕਰਨਾ। ਨੰਬਰ ਚਾਰ, ਗੱਦੀਧਾਰੀ ਪ੍ਰਥਾ। ਲੇਖਕ ਦੱਸਦਾ ਹੈ ਕਿ ਜਦੋਂ ਦੀ ਗੱਦੀਧਾਰੀ ਪ੍ਰਥਾ ਚੱਲੀ ਹੈ, ਉਦੋਂ ਤੋਂ ਹੀ ਜਨਤਾ ਨੂੰ ਅਗਿਆਨਤਾ ਤੇ ਗੁੰਮਰਾਹ ਕਰਨ ਦੇ ਵੱਖ-ਵੱਖ ਢੰਗ ਲੱਭੇ ਜਾ ਰਹੇ ਹਨ। ਅਸਲ ਵਿੱਚ ਗੱਦੀਧਾਰੀ ਪ੍ਰਥਾ ਦੀ ਹੋਂਦ ਹੀ ਜਨਤਾ ਦੀ ਲੁੱਟ-ਖਸੁੱਟ ਲਈ ਹੋਈ ਹੈ। ਗੱਦੀਧਾਰੀ ਪ੍ਰਥਾ ਦਾ ਮੁੱਖ ਉਦੇਸ਼ ਹੀ ਜਨਤਾ ਨੂੰ ਵਹਿਮਾਂ ਭਰਮਾਂ ਵਿੱਚ ਪਾਉਣਾ ਹੈ, ਤਾਂ ਕਿ ਉਹ ਖੁਸ਼ੀ-ਖੁਸ਼ੀ ਆਪਣੀ ਕਿਰਤ ਕਮਾਈ, ਕਿਰਤ ਕਮਾਈ ਤੋਂ ਭਾਵ ਮਿਹਨਤ ਦੀ ਕਮਾਈ, ਦਿੰਦੇ ਰਹਿਣ ਤੇ ਕੁਦਰਤੀ ਅਤੇ ਹੁਨਰੀ ਬਹੁਮੁਖੀ ਵਸਤੂਆਂ ਦੀ ਸਹੀ ਕੀਮਤ ਉਹਨਾਂ ਨੂੰ ਪਤਾ ਨਾ ਲੱਗ ਸਕੇ। ਗੁਰੂ ਜੀ ਤੋਂ ਪਹਿਲਾਂ ਇਹ ਰਿਵਾਜ ਸੀ ਕਿ ਪਰਮਾਤਮਾ ਦਾ ਗਿਆਨ ਦੇਣ ਵਾਲੀ ਜਾਂ ਸਿਫਤ ਸਲਾਹ ਕਰਨ ਵਾਲੀ ਬਾਣੀ ਨੂੰ ਬਿਨਾਂ ਸਮਝੇ ਪੜ੍ਹਨਾ ਤੇ ਜ਼ਿਆਦਾ ਵਾਰ ਪੜ੍ਹਨ ਨੂੰ ਮਹਾਨਤਾ ਦਾ ਕੰਮ ਸਮਝਿਆ ਜਾਂਦਾ ਸੀ।
ਗੱਦੀਧਾਰੀ ਆਮ ਕਰਕੇ ਪਹਿਲੇ ਕੁਝ ਧਾਰਮਿਕ ਰਸਮਾਂ ਕਾਇਮ ਕਰਕੇ ਉਹਨਾਂ ਦਾ ਪ੍ਰਚਾਰ ਕਰਦੇ ਹਨ ਤੇ ਫਿਰ ਉਹਨਾਂ ਧਾਰਮਿਕ ਰਸਮਾਂ ਨੂੰ ਮੁੱਲ ਨਾਲ ਕਰਨ ਦਾ ਤਰੀਕਾ ਪ੍ਰਚਲਿਤ ਕਰਦੀ ਹੈ। ਪ੍ਰਚਲਿਤ ਮਤਲਬ ਆਪਣੇ ਕੋਲ ਹੀ ਮਤਲਬ ਇਹ ਚੀਜ਼ ਬਣਾ ਲੈਣੀ ਕਿ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਤੁਹਾਡੇ ਘਰ ਇਹ ਆਏਗਾ, ਜੇ ਤੁਸੀਂ ਇਹ ਰੀਤੀ ਰਿਵਾਜ ਮੰਨੋਗੇ ਜਾਂ ਇਹ ਪੂਜਾ ਪਾਠ ਕਰੋਗੇ ਤੇ ਇਹ ਹੋਏਗਾ। ਮਤਲਬ ਉਸ ਚੀਜ਼ ਨੂੰ ਮਸ਼ਹੂਰ ਕਰ ਦੇਣਾ, ਪ੍ਰਚਲਿਤ ਕਰ ਦੇਣਾ, ਫੇਮਸ ਕਰ ਦੇਣਾ, ਠੀਕ ਹੈ। ਜਿਸ ਨਾਲ ਧਨੀ ਲੋਕ ਧਨ ਦੇ ਕੇ ਪੂਜਾ ਪਾਠ ਤੇ ਜੱਗ ਆਦਿ ਕਰਾਉਂਦੇ ਹਨ। ਉਹ ਲੋਕਾਂ ਨੂੰ ਗ੍ਰੰਥ ਪੜ੍ਹਨ, ਸੁਣਨ ਤੇ ਨਿੱਤ ਪਾਠ ਕਰਨ ਦੇ ਬਹੁਤ ਮਹੱਤਵ ਦੱਸਦੇ ਹਨ। ਸੰਸਕ੍ਰਿਤੀ ਨੂੰ ਕੁਝ ਵਿਰਲੇ ਪੰਡਤ ਹੀ ਸਮਝਦੇ ਸਨ। ਭਾਵੇਂ ਆਮ ਲੋਕਾਂ ਨੂੰ ਸੰਸਕ੍ਰਿਤ ਦੀ ਸਮਝ ਨਹੀਂ ਸੀ ਆਉਂਦੀ, ਪਰ ਉਹਨਾਂ ਲਈ ਮੁੱਲ ਦਾ ਪਾਠ ਕਰਾਉਣਾ ਤੇ ਸੁਣਨਾ ਹੀ ਮਹਾਨਤਾ ਦਾ ਕੰਮ ਸੀ। ਨੰਬਰ ਪੰਜ, ਬਾਣੀ ਦਾ ਸਿਧਾਂਤ। ਗੁਰੂ ਨਾਨਕ ਦੇਵ ਜੀ ਦੀ ਪਹਿਲੀ ਕਰਾਮਾਤ ਇਹ ਸੀ ਕਿ ਉਹਨਾਂ ਨੇ ਸਦੀਆਂ ਤੋਂ ਚੱਲੇ ਆ ਰਹੇ ਗਲਤ ਰਿਵਾਜ ਦੀ ਜੜ੍ਹ ਕੱਟ ਦਿੱਤੀ। ਆਪ ਨੇ ਬਾਣੀ ਦਾ ਆਸਾ, ਕਦਰ ਕੀਮਤ ਦੀ ਵਰਤੋਂ ਨੂੰ ਸਪਸ਼ਟ ਕਰਦਿਆਂ ਦੱਸਿਆ ਕਿ ਬਾਣੀ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਦੀ ਹੈ। ਬਾਣੀ ਦੇ ਇਸ ਉਦੇਸ਼ ਦੀ ਪ੍ਰਾਪਤੀ ਲਈ ਇਸ ਨੂੰ ਸਮਝ ਕੇ ਪੜ੍ਹਨ ਦੇ ਨਾਲ ਇਸ ਅਨੁਸਾਰ ਅਮਲ ਕਰਨ ਦੀ ਵੀ ਲੋੜ ਹੈ। ਅਮਲ ਕਰਨਾ ਮਤਲਬ ਜਿਹੜੀ ਚੀਜ਼ ਤੁਸੀਂ ਕੀਤੀ ਹੈ, ਜਿਹੜੀ ਚੀਜ਼ ਤੁਸੀਂ ਗੁਰਬਾਣੀ ਜਾਂ ਪੜ੍ਹੀ ਹੈ, ਉਸ ਚੀਜ਼ ਨੂੰ ਅਮਲ ਵਿੱਚ ਲਿਆਉਣਾ, ਮਤਲਬ ਉਸ ਅਕੋਰਡਿੰਗਲੀ ਤੁਸੀਂ ਕੰਮ ਕਰਨਾ, ਉਹਦੇ ਅਨੁਸਾਰ ਚੱਲਣਾ। ਅਤੇ ਅਜਿਹਾ ਕਿਸੇ ਵੀ ਜਾਤ ਜਾਂ ਕਿਤੇ ਵੀ ਰਹਿੰਦਾ ਹੋਇਆ ਮਨੁੱਖ ਕਰ ਸਕਦਾ ਹੈ। ਇਸੇ ਕਰਕੇ ਗੁਰੂ ਜੀ ਨੇ ਸਭ ਤੋਂ ਪਹਿਲਾਂ ਬਹੁਤ ਹੀ ਸੌਖੀ ਭਾਸ਼ਾ ਵਿੱਚ ਬਾਣੀ ਦਾ ਉਚਾਰਨ ਕੀਤਾ ਤਾਂ ਕਿ ਲੋਕਾਂ ਨੂੰ ਆਸਾਨੀ ਨਾਲ ਸਮਝ ਆ ਸਕੇ। ਇਸ ਗੱਲ ਦਾ ਪੰਡਤਾਂ ਨੇ ਸਖਤ ਵਿਰੋਧ ਕੀਤਾ, ਕਿਉਂਕਿ ਗੁਰੂ ਜੀ ਦੀ ਭਾਸ਼ਾ ਸੰਸਕ੍ਰਿਤੀ ਨਹੀਂ ਸੀ ਤੇ ਇਸ ਵਿੱਚ ਸਾਫ਼-ਸਾਫ਼ ਗੱਲਾਂ ਦਾ ਜ਼ਿਕਰ ਕੀਤਾ ਗਿਆ ਸੀ, ਜਿਵੇਂ ਝੂਠ ਨਾ ਬੋਲੋ, ਚੋਰੀ ਨਾ ਕਰੋ, ਦੁਖੀਆਂ ਤੇ ਲੋੜਵੰਦਾਂ ਦੀ ਸਹਾਇਤਾ ਕਰੋ ਅਤੇ ਬੇਗਾਨਾ ਹੱਕ ਨਾ ਮਾਰੋ ਆਦਿ। ਗੁਰੂ ਗ੍ਰੰਥ ਸਾਹਿਬ ਵਿੱਚ ਅਨੇਕਾਂ ਪ੍ਰਮਾਣ ਮਿਲਦੇ ਹਨ, ਜਿਨ੍ਹਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਬਾਣੀ ਨੂੰ ਕੇਵਲ ਪੜ੍ਹਨਾ ਜਾਂ ਬਾਰ-ਬਾਰ ਪੜ੍ਹਨ ਨਾਲ ਜਾਂ ਮੁੱਲ ਦੇ ਕੇ ਪੜ੍ਹਾਉਣ ਨਾਲ ਕੋਈ ਲਾਭ ਨਹੀਂ ਹੁੰਦਾ।
ਤੇ ਇਸ ਗੱਲ ਨੂੰ ਮਹਾਤਮਾ ਨਹੀਂ ਸੀ ਮੰਨਦੇ। ਇਹ ਗੱਲਾਂ ਤਾਂ ਧਰਮ ਦਾ ਵਪਾਰ ਕਰਨ ਵਾਲੇ ਪੰਡਿਤਾਂ, ਮੌਲਵੀਆਂ, ਸੰਤਾਂ, ਮਹੰਤਾਂ, ਰਾਜਿਆਂ, ਮਹਾਰਾਜਿਆਂ ਤੇ ਧਨੀਆਂ ਨੇ ਆਪਣੀ ਗੱਦੀਆਂ ਨੂੰ ਕਾਇਮ ਰੱਖਣ ਲਈ ਘੜੀਆਂ ਸਨ। ਨੰਬਰ ਛੇ, ਸੰਗਤ ਦਾ ਸਿਧਾਂਤ। ਲੇਖਕ ਦਾ ਵਿਚਾਰ ਸੀ ਕਿ ਬਾਣੀ ਦਾ ਆਸ਼ੇ, ਕਦਰ ਕੀਮਤ ਤੇ ਵਰਤੋਂ ਨੂੰ ਸਪਸ਼ਟ ਕਰਕੇ ਗੁਰੂ ਸਾਹਿਬ ਨੇ ਗਰੀਬ ਜਨਤਾ ਉੱਤੇ ਭਾਰੀ ਉਪਕਾਰ ਕੀਤਾ ਹੈ। ਇਸ ਤੋਂ ਉਲਟ ਗੱਦੀਧਾਰੀਆਂ ਨੇ ਸਮਝ ਕੇ ਗਿਆਨ ਪ੍ਰਾਪਤ ਕਰਨ ਤੇ ਉਸ ਉੱਤੇ ਅਮਲ ਕਰਨ ਦੀ ਥਾਂ ਬਹੁਤੇ ਪਾਠ ਕਰਨ ਤੇ ਮੁੱਲ ਦੇ ਪਾਠ ਕਰਾਉਣ ਉੱਤੇ ਜ਼ੋਰ ਦਿੱਤਾ ਹੈ। ਲੇਖਕ ਦੱਸਦਾ ਹੈ ਕਿ ਸੰਗਤ ਦਾ ਸਿਧਾਂਤ ਗੁਰੂ ਜੀ ਦੀ ਦੂਜੀ ਕਰਾਮਾਤ ਹੈ। ਉਸ ਸਮੇਂ ਇਹ ਸਿਧਾਂਤ ਗੱਦੀਧਾਰੀ ਲਈ ਬੰਬ ਦਾ ਗੋਲਾ ਸੀ। ਬੰਬ ਦਾ ਗੋਲਾ ਮਤਲਬ ਬਹੁਤ ਭਿਆਨਕ ਚੀਜ਼ ਸੀ। ਉਸ ਸਮੇਂ ਬ੍ਰਾਹਮਣ, ਦੇਵਤੇ ਤੇ ਸੱਤਰੀ ਸ਼ੂਦਰਾਂ ਨਾਲ ਬੈਠ ਕੇ ਇੱਕ ਸੰਗਤ ਤੇ ਇੱਕ ਪੰਗਤ ਵਿੱਚ ਬੈਠ ਕੇ ਖਾਣਾ ਖਾਣ ਲਈ ਤਿਆਰ ਨਹੀਂ ਸਨ। ਪਰ ਗੁਰੂ ਜੀ ਨੇ ਜਾਤ ਪਾਤ, ਊਚ ਨੀਚ ਤੇ ਛੂਤ ਛਾਤ ਨੂੰ ਧੂੰਏਂ ਵਿੱਚ ਉਡਾ ਕੇ ਸਾਰੇ ਪ੍ਰਾਣੀਆਂ ਲਈ ਸਾਂਝੀ ਸੰਗਤ ਕਾਇਮ ਕੀਤੀ ਤੇ ਸੰਗਤ ਨੂੰ ਉੱਚਾ ਦਰਜਾ ਦਿੱਤਾ। ਨੰਬਰ ਸੱਤ, ਸੰਗਤ ਦਾ ਅਰਥ। ਲੇਖਕ ਦਾ ਵਿਚਾਰ ਹੈ ਕਿ ਅਸਲ ਵਿੱਚ ਸੰਗਤ ਸ਼ਬਦ ਦੇ ਅਰਥਾਂ ਨੂੰ ਪੂਰੀ ਤਰ੍ਹਾਂ ਸਮਝਿਆ ਹੀ ਨਹੀਂ ਜਾਂਦਾ ਅਤੇ ਇਸ ਦਾ ਗਲਤ ਅਰਥ ਕੱਢ ਕੇ ਕਈ ਗੱਦੀਧਾਰੀ ਇਹ ਐਲਾਨ ਕਰਦੇ ਹਨ ਕਿ ਇਹ ਸੰਗਤ ਦਾ ਫੈਸਲਾ ਹੈ, ਇਹ ਸੰਗਤ ਦਾ ਹੁਕਮ ਹੈ। ਉਹ ਇਹ ਕਹਿ ਕੇ ਅਜਿਹੇ ਕੰਮ ਕਰ ਦਿੰਦੇ ਹਨ ਜਿਨ੍ਹਾਂ ਕੰਮਾਂ ਦਾ ਸੰਗਤ ਨਾਲ ਕੋਈ ਸਬੰਧ ਨਹੀਂ ਹੁੰਦਾ। ਗੁਰੂ ਜੀ ਦੀ ਬਾਣੀ, ਜੀਵਨ ਅਤੇ ਉਹਨਾਂ ਦੇ ਉਦੇਸ਼ਾਂ ਤੋਂ ਹੀ ਸੰਗਤ ਦੇ ਸਿਧਾਂਤ ਨੂੰ ਸਮਝਿਆ ਜਾ ਸਕਦਾ ਹੈ। ਸੰਗਤ ਦਾ ਅਰਥ ਹੈ ਪੂਰਨ ਸਮਾਨਤਾ ਵਾਲਾ ਸਮਾਜ, ਜਿਸ ਵਿੱਚ ਸਾਰੇ ਏਕ ਪਿਤਾ ਏਕਸ ਕੇ ਹਮ ਬਾਰਿਕ ਸਮਝ ਕੇ ਬਰਾਬਰ ਮੰਨੇ ਜਾਣ, ਵਿਚਾਰਾਂ ਦੇ ਪ੍ਰਗਟਾਵੇ, ਰਾਏ ਦੇਣਾ ਤੇ ਮਤਭੇਦਾਂ ਦੀ ਖੁੱਲ੍ਹ ਹੋਵੇ ਤੇ ਫਤਵੇਬਾਜ਼ੀ ਉੱਕੀ ਬੰਦ ਹੋਵੇ। ਅਜਿਹੇ ਸਮਾਜ ਵਿੱਚ ਚੁਣੇ ਪ੍ਰਤੀਨਿਧੀ ਹੀ ਅਸਲ ਸੰਗਤ ਸਰੂਪ ਬਣ ਸਕਦੇ ਹਨ।
ਉਹ ਬਾਹਰਲੇ ਇਕੱਠ ਨੂੰ ਵੀ ਸੰਗਤ ਦਾ ਰੂਪ ਨਹੀਂ ਕਿਹਾ ਜਾ ਸਕਦਾ ਜਿਸ ਵਿੱਚ ਸੰਗਤ ਦੇ ਪੂਰੇ ਲੱਛਣ ਨਾ ਹੋਣ। ਇਸ ਤਰ੍ਹਾਂ ਆਪੇ ਜੁੜੀ ਤੇ ਆਪੇ ਬਣੀ ਸੰਗਤ ਦਾ ਫੈਸਲਾ ਇੱਕ ਥਾਂ ਹੋਰ ਹੁੰਦਾ ਹੈ ਤੇ ਦੂਜੇ ਥਾਂ ਹੋਰ। ਨੰਬਰ ਅੱਠ, ਪੂਰਨ ਸਮਾਨਤਾ ਤੇ ਬਰਾਬਰੀ। ਲੇਖਕ ਦਾ ਵਿਚਾਰ ਹੈ ਕਿ ਅਸਲ ਵਿੱਚ ਸੰਗਤ ਪੂਰਨ ਸਮਾਨਤਾ ਤੇ ਬਰਾਬਰੀ ਸਥਾਪਿਤ ਕਰਨ ਵਾਲਾ ਸਿਧਾਂਤ ਹੈ। ਪੰਦਰਵੀਂ ਸਦੀ ਵਿੱਚ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ, ਬੇਟਾ ਇੱਥੇ ਦੇਵ ਆਉਣਾ, ਟਾਈਪ ਕਰਦੇ ਸਮੇਂ ਕੁਝ ਮਿਸਟੇਕ ਹੋ ਗਈ ਹੈ, ਸੋ ਇੱਥੇ ਦੇਵ ਆਉਣਾ, ਠੀਕ ਹੈ। ਗੁਰੂ ਨਾਨਕ ਦੇਵ ਜੀ ਨੇ ਹੀ ਇਸ ਦਾ ਪ੍ਰਚਾਰ ਕੀਤਾ ਤੇ ਇਹ ਸਾਰੇ ਹਿੰਦੁਸਤਾਨ ਵਿੱਚ ਫੈਲਿਆ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਅਮਲੀ ਰੂਪ ਦਿੱਤਾ। ਹੁਣ ਕਈ ਰੂਪਾਂ ਵਿੱਚ ਇਸ ਦਾ ਪ੍ਰਭਾਵ ਮਨੁੱਖੀ ਸਮਾਜ ਉੱਤੇ ਪੈ ਰਿਹਾ ਹੈ। ਲੇਖਕ ਦਾ ਵਿਚਾਰ ਹੈ ਕਿ ਗੁਰੂ ਸਾਹਿਬ ਦੀਆਂ ਇਹਨਾਂ ਦੋ ਕਰਾਮਾਤਾਂ ਬਾਣੀ ਤੇ ਸੰਗਤ ਦੇ ਸਹੀ ਅਰਥ ਤੇ ਤੱਤ, ਪੂਰੀ ਕੀਮਤ ਤੇ ਵਰਤੋਂ ਸਮਝ ਕੇ ਅਮਲ ਕਰਨ ਨਾਲ ਮਨੁੱਖੀ ਸਮਾਜ ਵਿੱਚ ਭਾਰੀ ਇਨਕਲਾਬ ਆ ਜਾਵੇਗਾ ਅਤੇ ਗੱਦੀਧਾਰੀ ਦੇ ਪੈਦਾ ਕੀਤੇ ਮੌਜੂਦਾ ਜੰਗ ਖਤਮ ਹੋ ਕੇ ਸ਼ਾਂਤੀ ਵਰਤ ਜਾਏਗੀ। ਠੀਕ ਹੈ ਬੇਟਾ, ਇਸ ਤਰ੍ਹਾਂ ਸਾਡਾ ਨਿਬੰਧ ਗੁਰੂ ਬਾਣੀ ਸੰਗਤ ਦਾ ਸਾਰ ਕੰਪਲੀਟ ਹੋ ਗਿਆ ਹੈ। ਨੈਕਸਟ ਵੀਡੀਓ ਵਿੱਚ ਅਸੀਂ ਇਸ ਦਾ ਅਗਲਾ ਟੌਪਿਕ ਲਵਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।